ਕੁੰਭ ਦਾ ਇਸ਼ਨਾਨ 2-2 ਕਰੋੜ 3-3 ਕਰੋੜ ਮਨੁੱਖਾਂ ਦਾ ਇਕੱਠ ਹੋ ਜਾਂਦਾ ਹੈ। ਇਤਨੇ ਲੋਕ ਇਸ਼ਨਾਨ ਕਰਦੇ ਨੇ, ਉਹ ਜੋ ਕੁੰਭ ਦਾ ਮੇਲਾ ਲੱਗਦਾ ਕਈ ਦਿਨ, ਇੰਨੀ ਭੀੜ, ਇਤਨਾ ਇਕੱਠ, ਇੰਨੀ ਦੁਨੀਆ ਜਾ ਰਹੀ ਹੈ। ਤੁਸੀਂ ਸਾਰੇ ਧਾਰਮਿਕ ਮੰਨ ਲਈਏ? ਨਹੀਂ, ਹੋਰ ਸਗਲੇ ਵਿਵਹਾਰੀ ਵਪਾਰੀ ਨੇ। ਵਪਾਰ ਦੇ ਵਿੱਚ ਕੀ ਹੁੰਦਾ ਹੈ? ਦੇਣਾ ਲੈਣਾ, ਲੈਣਾ ਦੇਣਾ। ਜਾ ਰਹੇ ਹਾਂ ਤੇ ਹੇ ਪਰਮਾਤਮਾ, ਹੁਣ ਇਹ ਸਾਡੀ ਕਾਮਨਾ ਤੂੰ ਪੂਰੀ ਕਰੀਂ, ਇਸ ਵਾਸਤੇ ਆਇਆ। ਦੇਣਾ ਹੈ, ਲੈਣਾ ਹੈ, ਲੈਣਾ ਹੈ, ਦੇਣਾ, ਜਿਹਦੇ ਚ ਦੇਣ ਤੇ ਲੈਣ ਹੋਵੇ ਵਪਾਰ। ਸ਼ਰਧਾ ਤੇ ਪ੍ਰੇਮ ਦੇ ਚ ਕੁਰਬਾਨੀ ਹੈ, ਅਰਪਣ ਕਰਨਾ ਹੈ, ਸਮਰਪਣ ਕਰਨਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਕੀਰਤਨ ਨਾਲ ਜੁੜੇ, ਸ਼ਬਦ ਨਾਲ ਜੁੜੇ, ਮੰਤਰ ਨਾਲ ਜੁੜੇ। ਕਾਹੂ ਫਲ ਕੀ, ਕਿਸੇ ਵੀ ਫਲ ਦੀ ਇੱਛਾ ਨੂੰ ਪਰੇ ਰੱਖੇ। ਇਹ ਗੱਲ ਸਮਝ ਦੇ ਚ ਨਹੀਂ ਆਵੇਗੀ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਕਿਹਾ, ਖਾਸ ਕਰਕੇ ਸਿਆਣੇ ਮਨੁੱਖਾਂ ਨੇ, ਜਿਨ੍ਹਾਂ ਨੂੰ ਸਿਆਣਾ ਕਿਹਾ ਜਾਂਦਾ, ਕਹਿੰਦੇ ਨੇ ਕਾਮਨਾ ਤੋਂ ਬਿਨਾਂ ਤੇ ਮਨੁੱਖ ਕਰਮ ਕਰ ਹੀ ਨਹੀਂ ਸਕਦਾ। ਕਾਮਨਾ ਹੀ ਤੇ ਪ੍ਰੇਰਦੀ ਹੈ, ਵਰਨਾ ਮਨੁੱਖ ਕੁਝ ਕਰ ਹੀ ਨਹੀਂ ਸਕਦਾ। ਮੈਂ ਕਿਹਾ ਕਰ ਸਕਦਾ ਹੈ, ਅਗਰ ਕਰਮ ਹੀ ਰਸ ਬਣ ਜਾਏ, ਕਰਮ ਹੀ ਸਵਾਦ ਬਣ ਜਾਏ, ਵਾਹਿਗੁਰੂ ਆਖਣਾ ਹੀ ਰਸ ਬਣ ਜਾਏ, ਤੇ ਹੋਰ ਕੀ ਕਾਮਨਾ ਕਰਨੀ ਹੈ? ਕੀਰਤਨ ਸੁਣਨਾ ਹੀ ਆਨੰਦ ਬਣ ਜਾਏ, ਤਾਂ ਹੋਰ ਕੀ ਕਾਮਨਾ ਕਰਨੀ ਹੈ? ਔਰ ਐਸਾ ਮਹਾ ਆਨੰਦ ਕਿ ਸਾਰੇ ਰਸ ਫਿੱਕੇ ਪੈ ਜਾਣ। ਇੱਕ ਐਸੀ ਅਵਸਥਾ ਹੈ ਜਿੱਥੇ ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਆਸਾ ਵਿੱਚ ਅਤ ਦੁਖ ਘਨਾ, ਮਨਮੁਖ ਚਿਤ ਲਾਇਆ, ਗੁਰਮੁਖ ਭੈ ਨਿਰਾਸ ਸੁਖ ਫਲ ਪਾਇਆ। ਦੁਖੀ ਕੌਣ ਹੈ? ਜੋ ਹਰ ਵਕਤ ਕਾਮਨਾਵਾਂ ਦੇ ਚ ਰਹਿੰਦਾ ਹੈ। ਕਿਉਂ? ਕਾਮਨਾਵਾਂ ਸਾਰੀਆਂ ਪੂਰੀਆਂ ਹੀ ਨਹੀਂ ਆਉਂਦੀਆਂ। ਇਹ ਕਾਮਨਾ ਦਾ ਨਿਯਮ ਹੀ ਨਹੀਂ ਹੈ ਕਿ ਪੂਰੀ ਹੋਵੇ। ਤੁਸੀਂ ਆਖੋਗੇ ਹੁੰਦੀਆਂ ਨੇ ਕਈਆਂ ਦੀਆਂ ਪੂਰੀਆਂ। ਜਦ ਇੱਕ ਕਾਮਨਾ ਪੂਰੀ ਆਉਂਦੀ ਹੈ ਨਾ, ਤਾਂ ਪੂਰੀ ਹੁੰਦੇ ਹੁੰਦਿਆਂ ਘੱਟ ਤੋਂ ਘੱਟ 10 ਨੂੰ ਜਨਮ ਦੇ ਜਾਂਦੀ ਹੈ, 10 ਕਾਮਨਾਵਾਂ ਨੂੰ। ਤਾਂ ਕੀ ਖਾਕ ਪੂਰੀ ਹੋਈ ਹੈ? ਤੇ ਉਹ 10 ਕਾਮਨਾਵਾਂ ਪੂਰੀਆਂ ਹੋਵਣ, ਪੂਰੀ ਹੁੰਦਿਆਂ ਹੁੰਦਿਆਂ 100 ਨੂੰ ਜਨਮ ਦੇ ਜਾਂਦੀਆਂ।
ਤੇ ਉਹ 100 ਪੂਰੀਆਂ ਹੋਵਨ, ਹਜ਼ਾਰਾਂ ਕਾਮਨਾਵਾਂ ਨੂੰ ਜਨਮ ਦੇ ਜਾਂਦੀਆਂ ਨੇ, ਜ਼ਿੰਦਗੀ ਮੁੱਕਣ ਦੇ ਕਰੀਬ ਆ ਜਾਂਦੀ ਹੈ, ਮਨੁੱਖ ਮਰਦਾ ਹੈ ਕਾਮਨਾਵਾਂ ਦੇ ਬੋਝ ਤਲੇ। ਪਤਾ ਸਿਆਣੇ ਕੀ ਕਹਿੰਦੇ ਨੇ? ਇਹ ਕਬਰ, ਇਹਦੇ ਉੱਤੇ ਪੱਥਰ ਨਹੀਂ ਨੇ, ਮਿੱਟੀ ਨਹੀਂ ਨੇ, ਮੇਰੇ ਸਵਾਸਾਂ 'ਚ ਮੇਰੀਆਂ ਨਿਕਲੀਆਂ ਸਨ ਇੱਛਾਵਾਂ, ਕਾਮਨਾਵਾਂ, ਉਹਨਾਂ ਨੇ ਦਬਾ ਕੇ ਰੱਖ ਦਿੱਤਾ, ਨਹੀਂ ਪੂਰੀਆਂ ਹੋਈਆਂ, ਉਹਨਾਂ 'ਚ ਹੀ ਦਬ ਕੇ ਰਹਿ ਗਿਆ ਮੈਂ। ਕਿਸ ਦੀਆਂ ਪੂਰੀਆਂ ਹੋਈਆਂ ਨੇ? ਕਿਸ ਦੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ? ਕਤਈ ਨਹੀਂ, ਇਹ ਨਿਯਮ ਹੀ ਨਹੀਂ ਹੈ। ਇੱਛਾ ਦੇ ਪੂਰੀ ਹੋਣ ਦਾ ਨਿਯਮ ਹੀ ਨਹੀਂ ਹੈ। ਪੂਰੀ ਆਉਂਦੀ ਹੈ, 10 ਨੂੰ ਜਨਮ ਦੇ ਜਾਂਦੀ ਹੈ। ਤੋ ਪਹਿਲੇ ਇੱਕ ਦਾ ਸ਼ੌਕ ਸੀ, ਹੁਣ 10 ਦਾ ਸ਼ੌਕ, ਹੁਣ 10 ਦਾ ਗਮ। ਉਮਰ ਦੇ ਵੱਧਦਿਆਂ ਵੱਧਦਿਆਂ ਅਧੂਰੀਆਂ ਇੱਛਾਵਾਂ ਦੀ ਪੰਡ ਬਹੁਤ ਵਜ਼ਨੀ ਹੋ ਜਾਂਦੀ ਹੈ ਔਰ ਚੁੱਕਣਾ ਔਖਾ ਹੋ ਜਾਂਦਾ ਹੈ। ਵਰਨਾ ਬਜ਼ੁਰਗੀ ਬੁਢੇਪੇ ਤੋਂ ਜ਼ਿਆਦਾ ਕੋਈ ਅੱਛੀ ਜ਼ਿੰਦਗੀ ਨਹੀਂ ਹੋ ਸਕਦੀ। ਬਹੁਤ ਅੱਛੀ ਜ਼ਿੰਦਗੀ ਹੈ, ਅਨੁਭਵ ਜ਼ਿਆਦਾ ਹੋਵੇਗਾ, ਜ਼ਿੰਦਗੀ ਦੀਆਂ ਸੀੜੀਆਂ ਤੇ ਜ਼ਿਆਦਾ ਚੜ੍ਹਿਆ ਹੈ, ਉਤਾਰ ਚੜ੍ਹਾਅ ਇਸਨੇ ਬੜੇ ਦੇਖੇ ਨੇ, ਤੋ ਇਹਦੇ ਕੋਲ ਤੇ ਬੜਾ ਰਸ ਹੋਣਾ ਚਾਹੀਦਾ ਹੈ, ਪਰ ਨਹੀਂ, ਗਮਗੀਨ ਹੈ, ਬੇਚੈਨ ਹੈ, ਦੁਖੀ ਨੇ ਬਿਰਧ। ਔਰ ਮੈਂ ਤੇ ਇਧਰ ਕੈਨੇਡਾ, ਅਮਰੀਕਾ ਦੇ ਬਹੁਤ ਸਾਰੇ ਗੁਰਦੁਆਰਿਆਂ 'ਚ, ਖਾਸ ਕਰਕੇ ਇਧਰ ਕੈਲੀਫੋਰਨੀਆ ਦੇਖ ਕੇ ਦੰਗ ਹੋਇਆ। ਦੁਪਹਿਰ ਤੋਂ ਬਾਅਦ ਬਿਰਧ ਲੋਕ ਗੁਰਦੁਆਰੇ ਆ ਜਾਂਦੇ ਨੇ, ਬਾਹਰ ਮਹਿਫਿਲ ਸਜਦੀ ਹੈ ਉਹਨਾਂ ਦੀ ਹਰ ਗੁਰਦੁਆਰੇ 'ਚ 15, 20, 30, 40 ਗੱਪਾਂ ਮਾਰਨਗੇ, ਇਧਰ ਉਧਰ ਦੀ ਗੱਲ ਕਰਨਗੇ, ਚਿਹਰੇ ਸਾਰਿਆਂ ਦੇ ਉਦਾਸ ਗਮਗੀਨ। ਜਿਉਂ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਵੇਗਾ, ਕੀਰਤਨ ਆਰੰਭ ਹੋਣਾ ਹੈ, ਬਸ ਰਹਿਰਾਸ ਸਾਹਿਬ ਦੀ ਪਹਿਲੀ ਪੰਕਤੀ ਗ੍ਰੰਥੀ ਸਾਹਿਬ ਨੇ ਉਚਾਰਨ ਕੀਤੀ, ਨਸੇ ਭੱਜੇ, ਨਹੀਂ ਸੁਣਨੀ। ਇਹ ਮੈਂ ਦੇਖਿਆ, ਗਮਗੀਨ, ਬੇਚੈਨ, ਦੁਖੀ, ਇਤਨੀ ਕਾਮਨਾਵਾਂ ਦੀ ਪੰਡ ਬੋਝ ਥੱਲੇ ਦਬੇ ਜਾ ਰਹੇ ਨੇ। ਕੌਣ ਕੀਰਤਨ ਸੁਣੇ, ਕੌਣ ਕਥਾ ਸੁਣੇ, ਕੌਣ ਬਾਣੀ ਨਾਲ ਜੁੜੇ? ਕਾਮਨਾ ਪ੍ਰਭੂ ਦਾ ਨਾਮ ਜਪਣੇ ਨਹੀਂ ਦਿੰਦੀ, ਕਾਮਨਾ ਪਰਮਾਤਮਾ ਦੀ ਭਾਵਨਾ ਪੈਦਾ ਹੀ ਨਹੀਂ ਹੋਣ ਦਿੰਦੀ। ਇਹ ਮੈਂ ਅਰਜ਼ ਕਰਦੇ ਹਾਂ। ਔਰ ਸਾਹਿਬ ਕਹਿੰਦੇ ਨੇ ਕੋਈ ਕਰੋੜਾਂ 'ਚ ਇੱਕ ਸਾਰੀਆਂ ਕਾਮਨਾਵਾਂ ਨੂੰ ਪਰੇ ਸੁੱਟ ਕੇ ਆਵੇ। ਤੇ ਤਾਰਕਿਕ ਪਤਾ ਕੀ ਕਹਿੰਦੇ ਨੇ? ਦੋ ਚਾਰ ਵਿਦਵਾਨਾਂ ਨੇ ਤੇ ਮੈਨੂੰ ਸਾਫ਼ ਕਹਿ ਦਿੱਤਾ, ਗਿਆਨੀ ਜੀ ਹੋਣਗੀਆਂ ਉਸ ਜ਼ਮਾਨੇ ਦੀਆਂ ਗੱਲਾਂ, ਕਾਮਨਾ ਤੋਂ ਬਿਨਾਂ ਕਰਮ ਹੋ ਹੀ ਨਹੀਂ ਸਕਦਾ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਹੁੰਦਾ ਹੈ ਅਗਰ ਕਰਮ ਰਸ ਬਣ ਜਾਏ, ਕਰਮ ਸਵਾਦ ਬਣ ਜਾਏ।
ਤਾਂ ਫਿਰ ਕਰਮ ਹੀ ਸੰਗੀਤ ਬਣ ਜਾਂਦਾ ਹੈ, ਕਰਮ ਹੀ ਗੀਤ ਬਣ ਜਾਂਦਾ ਹੈ, ਔਰ ਕਰਮ ਹੀ ਇਤਨਾ ਮਹਾਨ ਹੋ ਜਾਂਦਾ ਹੈ ਕਿ ਮਹਾਤਮਾ ਬੁੱਧ ਦੀ ਜ਼ਬਾਨ ਤੋਂ ਤੇ ਇਹ ਨਿਕਲ ਗਿਆ, ਕਰਮ ਹੀ ਭਗਵਾਨ ਹੈ। ਭਗਵਾਨ ਹੀ ਭਗਵਾਨ ਹੈ ਐਸਾ ਨਹੀਂ, ਕਰਮ ਹੀ ਭਗਵਾਨ ਹੈ। ਔਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪਰਮਾਤਮਾ ਦੇ ਦਰਬਾਰ ਦੇ ਵਿੱਚ ਕੀ ਵਿਚਾਰਿਆ ਜਾਏਗਾ, ਕਿਸ ਦੀ ਵਿਚਾਰ ਹੋਵੇਗੀ? ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉੱਥੇ ਤੇ ਕੇਵਲ ਕਰਮਾਂ ਦੀ ਵਿਚਾਰ, ਦੂਸਰੀ ਕਿਸੇ ਚੀਜ਼ ਦੀ ਨਹੀਂ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ ਉਸ ਨੂੰ ਕਹਿੰਦੇ ਨੇ ਮੂਲ ਮੰਤਰ, ਮੂਲ ਬੀਜ, ਬੁਨਿਆਦ, ਬੁਨਿਆਦੀ ਮੰਤਰ। ਉਹ ਜਿਹੜਾ ਬੁਨਿਆਦੀ ਮੰਤਰ ਨਿਕਲਿਆ ਉਸ ਦਾ ਆਖਰੀ ਸ਼ਬਦ ਹੈ ਪ੍ਰਸਾਦ, ਉਸ ਦਾ ਪਹਿਲਾ ਸ਼ਬਦ ਹੈ ਇੱਕ। ਇਹ ਗੁਰੂ ਘਰ ਵਿੱਚ ਮੂਲ ਮੰਤਰ, ਗੁਰੂ ਅਰਜਨ ਦੇਵ ਜੀ ਇਸ ਦੀ ਇਸ ਤਰ੍ਹਾਂ ਉਪਮਾ ਕਰਦੇ ਨੇ, ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ। ਮੂਲ ਮੰਤਰ ਇੱਕ ਐਸੀ ਔਸ਼ਧੀ ਹੈ ਕਿ ਜਨਮਾਂ ਜਨਮਾਂਤਰਾਂ ਦੇ ਜੋ ਪਾਪ ਨੇ, ਗੁਨਾਹ ਨੇ, ਧੱਬੇ ਨੇ, ਦੁੱਖ ਨੇ, ਸੰਤਾਪ ਨੇ, ਮਿਟ ਜਾਂਦੇ ਨੇ। ਇਸ ਮੰਤਰ ਦੇ ਵਿੱਚ ਇਤਨੀ ਸ਼ਕਤੀ, ਇਸ ਮੰਤਰ ਦੇ ਵਿੱਚ ਇਤਨਾ ਬਲ, ਇਸ ਮੰਤਰ ਦੀ ਇਤਨੀ ਮਹਿਮਾ। ਕਹਿੰਦੇ ਨੇ ਮੰਤਰ ਜਪਦਿਆਂ ਜਦ ਰਸ ਆਉਣ ਲੱਗ ਪਏ, ਮੰਤਰ ਸਿੱਧ ਹੋ ਗਿਆ। ਸੰਕਲਪ ਕੀਤਾ ਹੈ ਔਰ ਆਪਣੀ ਸਾਰੀ ਇਕੱਠੀ ਸ਼ਕਤੀ ਨੂੰ ਉਸ ਸੰਕਲਪ ਦੇ ਰਾਹੀਂ ਬਾਹਰ ਮਨੁੱਖ ਪੂਰਤੀ ਕਰ ਸਕੇ, ਉਹਨੂੰ ਕਹਿੰਦੇ ਨੇ ਤੰਤਰ ਸਿੱਧੀ। ਤੰਤਰ ਸਿੱਧ ਹੋ ਗਏ। ਜਿਹੜੇ 84 ਸਿੱਧ ਹੋਏ ਨੇ, ਵਾਸਤਵਿਕ ਇਹ ਤਾਂਤਰਿਕ ਸਨ ਉਸ ਜ਼ਮਾਨੇ ਦੇ। ਬੜੀਆਂ ਕਰਾਮਾਤਾਂ ਦਿਖਾਉਂਦੇ ਸਨ, ਬੜੀਆਂ ਗੱਲਾਂ, ਔਰ ਇਹ ਅੱਜ ਵੀ ਨੇ। ਹਿਰਦਾ ਸ਼ੁੱਧ ਹੋਵੇ ਭਾਵੇਂ ਨਾ ਹੋਵੇ, ਅਕਸਰ ਨਹੀਂ ਆਉਂਦਾ, ਲੇਕਿਨ ਤਾਂਤਰਿਕ ਸਿੱਧੀ ਦੀ ਪ੍ਰਾਪਤੀ ਹੋ ਜਾਂਦੀ ਹੈ। ਉਸ ਦੇ ਨਾਲ ਹਿਰਦੇ ਦੀ ਸ਼ੁੱਧੀ ਦੀ ਸ਼ਰਤ ਨਹੀਂ ਹੈ। ਪਰ ਗੁਰ ਮੰਤਰ ਤੇ ਉਦੋਂ ਹੀ ਸਿੱਧ ਆਉਂਦਾ ਹੈ ਜਿਸ ਦਿਨ ਹਿਰਦਾ ਪੂਰਾ ਪਾਕ ਹੁੰਦਾ ਹੈ, ਪਵਿੱਤਰ ਹੁੰਦਾ ਹੈ, ਉਸ ਤੋਂ ਪਹਿਲੇ ਨਹੀਂ।